ਦੋਸਤੋ, ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਤੇ ਆ। ਸੋ ਨਵੇਂ ਬੱਸ ਸਟੈਂਡ ਤੇ ਸਾਨੂੰ ਫੋਨ ਆ ਰਹੇ ਸੀ ਕਿ ਨਵੇਂ ਬੱਸ ਸਟੈਂਡ ਦੀ ਸਿਚੁਏਸ਼ਨ ਦੇਖੋ ਆ ਕੇ, ਕਿਉਂਕਿ ਬਾਰਿਸ਼ ਪੈ ਰਹੀ ਹੈ ਜੀ, ਬਾਰਿਸ਼ ਦਾ ਮੌਸਮ ਆ ਔਰ ਨਵਾਂ ਬੱਸ ਸਟੈਂਡ ਬਣਿਆ ਵਾ। ਸੋ ਇੱਥੇ ਦੇ ਹਾਲਾਤ ਕੀ ਨੇ ਜੀ? ਸੋ ਹਾਲਾਤ ਵੀ ਤੁਹਾਡੇ ਨਾਲ ਸਾਂਝੇ ਕਰਦੇ। ਮੈਂ ਇੱਥੇ ਦੱਸ ਰਿਹਾ ਤੁਹਾਨੂੰ ਵੀ ਜਦੋਂ ਇਹ ਬੱਸ ਸਟੈਂਡ ਦਾ ਨਿਰਮਾਣ ਹੋਇਆ ਵਾ ਤਾਂ ਇਹਦੇ ਉਦਘਾਟਨ ਵਾਸਤੇ ਬੜੀ ਜਦੋਜਹਿਦ ਕੀਤੀ ਗਈ ਜੀ। ਸੋ ਅਲੱਗ-ਅਲੱਗ ਪਾਰਟੀਆਂ ਵੱਲੋਂ ਜਦੋਜਹਿਦ ਕੀਤੀ ਗਈ ਆ ਔਰ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਸੀ, ਪਰ ਅੱਜ ਉਹ ਰਾਜਨੇਤਾ ਜਿਹੜੇ ਕਿੱਥੇ ਗਏ ਨੇ ਜੀ, ਜਿਹੜੇ ਉਸ ਸਮੇਂ ਰੌਲਾ ਪਾਉਂਦੇ ਸੀ? ਕਿਉਂਕਿ ਨਵਾਂ ਬੱਸ ਸਟੈਂਡ ਬਣਿਆ ਵਾ, ਕਰੋੜਾਂ ਰੁਪਈਆ ਇੱਥੇ ਲੱਗਾ ਵਾ ਜੀ, ਕਰੋੜਾਂ ਰੁਪਈਆ ਇੱਥੇ ਖਰਚ ਕੀਤਾ ਗਿਆ ਵਾ। ਉਹ ਤੁਸੀਂ ਦੇਖੋ ਕਿ ਬੱਸ ਸਟੈਂਡ ਜਿਹੜਾ ਵਾ ਸਾਰਾ ਚੋ ਰਿਹਾ ਜੀ। ਸੋ ਨਵੇਂ ਬੱਸ ਸਟੈਂਡ ਦੇ ਹਾਲਾਤ ਦਿਖਾ ਰਹੇ ਤੁਹਾਨੂੰ। ਨਵਾਂ ਬੱਸ ਸਟੈਂਡ ਬਣ ਤਾਂ ਗਿਆ, ਪਰ ਇਸ ਸਮੇਂ ਦੇਖੋ ਤੁਸੀਂ ਚੋ ਰਿਹਾ ਵਾ ਔਰ ਅਜੇ ਵੀ ਇੱਥੇ ਕੰਮ ਚੱਲਦਾ ਪਿਆ ਵਾ ਜੀ। ਉੱਪਰ ਗੁੰਮਟ ਬਣਦਾ ਪਿਆ ਵਾ, ਸਾਰੇ ਕੰਮ ਹੋ ਰਹੇ ਆ, ਪਰ ਆਹ ਹਾਲਾਤ ਦੇਖੋ ਤੁਸੀਂ। ਦਿਖਾਇਓ, ਉੱਪਰ ਤਸਵੀਰ ਦਿਖਾਇਓ ਜੀ। ਸੋ ਦੇਖੋ, ਬੱਸ ਸਟੈਂਡ ਸਾਰਾ ਹੀ ਤਕਰੀਬਨ ਜਿਹੜਾ ਵਾ ਚੋ ਰਿਹਾ ਵਾ ਔਰ ਆਹ ਜਿਹੜੀਆਂ ਜਗ੍ਹਾ ਵਾ ਜੀ, ਦੇਖੋ ਤੁਸੀਂ ਤਾਂ ਕਿੱਡੇ ਵੱਡੇ ਪੱਧਰ ਦੇ ਥੱਲੇ ਪਾਣੀ ਡਿੱਗ ਰਿਹਾ ਵਾ। ਬੜੀ ਹੈਰਾਨੀ ਵਾਲੀ ਗੱਲ ਆ ਵੀ ਇਹ ਹਾਲਾਤ ਜਿਹੜੇ ਆ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ ਆ, ਜਦੋਂ ਕਿ ਇੱਥੇ ਕਰੋੜਾਂ ਰੁਪਈਆ ਖਰਚ ਕੀਤਾ ਗਿਆ ਔਰ ਅਜੇ ਦੇਖੋ ਤੁਸੀਂ ਟਾਈਮ ਵੀ ਕੁਝ ਨਹੀਂ ਹੋਇਆ। ਹੁਣ ਇਹਦੇ ਹਾਲਾਤ ਇਹ ਨੇ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਇਹਦੇ ਹਾਲਾਤ ਕਿੱਦਾਂ ਦੇ ਹੋ ਜਾਣਗੇ ਜੀ, ਇਹ ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਸਵੀਰਾਂ ਦੱਸ ਰਹੀਆਂ ਨੇ ਵੀ ਆਉਣ ਵਾਲੇ ਸਮੇਂ 'ਚ ਹਾਲਾਤ ਕਿੱਦਾਂ ਦੇ ਹੋਣਗੇ। ਸੋ ਇੱਕ ਵਾਰੀ ਫਿਰ ਤਸਵੀਰ ਸਾਂਝੀ ਕਰਿਓ ਜੀ। ਸੋ ਇਹ ਹਾਲਾਤ ਨੇ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ, ਜਿੱਥੇ ਪਾਣੀ ਨਾਲ ਚੋ ਰਿਹਾ ਵਾ ਜੀ ਇਹ। ਔਰ ਚੋਣ ਕਰਕੇ ਤੁਸੀਂ ਦੇਖੋ ਵੀ ਜਿਹੜੇ ਥੱਲੇ ਆਹ ਦਿਖਾਓ, ਥੱਲੇ ਵੀ ਛਿੱਟਾ ਪੈ ਰਹੀ ਹੈ ਜਿੱਦਾਂ ਲਗਾਤਾਰ ਇਹ ਜਿਹੜਾ ਚੋ ਰਿਹਾ ਵਾ ਜੀ। ਸੋ ਇੱਕ ਜਗ੍ਹਾ ਤੋਂ ਨਹੀਂ, ਇਹ ਦੋ ਤਿੰਨ ਜਗ੍ਹਾ ਤੋਂ ਆ। ਔਰ ਇਹ ਜਿਹੜੀ ਮੇਨ ਜਿੱਥੋਂ ਵੇਰਕਾ ਬੂਥ ਆ, ਵੇਰਕਾ ਬੂਥ ਦੇ ਬਾਹਰਲੇ ਬੰਨੇ ਜਿਹੜਾ ਵਾ ਜੀ, ਇਹ ਲਗਾਤਾਰ ਇੱਥੋਂ ਜਿਹੜਾ ਚੋ ਰਿਹਾ ਵਾ। ਸੋ ਇਹਨਾਂ ਨੂੰ ਵੀ ਭਾਜੀ ਨੂੰ ਪੁੱਛ ਲੈਣੇ ਆ। ਭਾਜੀ, ਕਿੰਨੀ ਕੁ ਦੇਰ ਤੋਂ ਚੋ ਰਿਹਾ ਇਹ?
ਪਤਾ ਨਹੀਂ ਭਾਜੀ, ਮੈਂ ਹੁਣੀ ਆਇਆ, ਮੈਂ ਕੰਡਕਟਰ ਆ ਭਾਈ ਹੁਣਾਂ
ਅੱਛਾ, ਹੁਣੇ ਆਏ। ਕਿੰਨੀ ਕੁ ਦੇਰ ਤੋਂ ਭਾਜੀ ਇਹ ਚੋ ਰਿਹਾ ਜਿਹੜਾ ਵਾ?
ਬਾਰਿਸ਼ ਵੇਲੇ ਫਿਰ ਜਾਣਾ ਭਾਜੀ।
ਬਾਰਿਸ਼ ਵੇਲੇ। ਠੀਕ ਠੀਕ ਹੈ। ਹੋਰ ਵੀ ਜਗ੍ਹਾ ਤੋਂ ਹੈ ਭਾਜੀ ਜਾਂ ਇੱਥੋਂ ਹੀ ਬਸ?
ਪਤਾ ਇੱਥੋਂ ਹੀ ਸਾਹ ਮੈਨੂੰ।
ਠੀਕ ਠੀਕ ਹੈ ਜੀ। ਸੋ ਦੇਖੋ, ਦਿੱਕਤ ਤਾਂ ਹੁੰਦੀ ਨਾ, ਤੁਸੀਂ ਦੁਕਾਨਦਾਰ ਹੋ ਭਾਈ, ਤੁਹਾਨੂੰ ਤਾਂ ਪਰੇਸ਼ਾਨੀ ਆਉਂਦੀ ਹੈ ਨਾ, ਕਿਉਂਕਿ ਕਸਟਮਰ ਜਦੋਂ ਆਉਣਾ ਉਦੋਂ ਦਿੱਕਤ ਹੁੰਦੀ ਹੈ ਨਾ। ਸੋ ਦੁਕਾਨਦਾਰ ਨੇ ਵਿਚਾਰੇ ਜੀ, ਉਹ ਜ਼ਿਆਦਾ ਬੋਲ ਨਹੀਂ ਸਕਦੇ, ਪਰ ਹਾਲਾਤ ਜਿਹੜੇ ਦੇਖੋ ਕੀ ਨੇ ਜੀ। ਤਕਰੀਬਨ ਦੇਖੋ ਤੁਸੀਂ, ਪਾਣੀ ਜਿਹੜਾ ਛੱਪੜ ਲੱਗਾ ਦਾ ਵਾ ਔਰ ਇਹ ਸਾਰਾ ਪਾਣੀ ਜਿਹੜਾ ਵਾ ਜੀ ਉੱਪਰੋਂ ਚੋ ਰਿਹਾ ਜਿਹੜਾ ਵਾ, ਉਹਦਾ ਪਾਣੀ ਡਿੱਗ ਰਿਹਾ ਵਾ। ਸੋ ਦੇਖੋ, ਨਾਲ ਹੀ ਸੀਟਸ ਆ ਬੈਠਣ ਵਾਸਤੇ। ਜਦੋਂ ਕੋਈ ਆਏਗੀ, ਸਵਾਰੀ ਆਏਗੀ, ਤਾਂ ਬੈਠਣ ਵਾਸਤੇ ਵੀ ਬੜੀ ਦਿੱਕਤ ਹੁੰਦੀ ਹੈ। ਜਦੋਂ ਪਾਣੀ ਚੋਏਗਾ ਜੀ ਤਾਂ ਫਿਰ ਔਖਾ ਤੇ ਹੋ ਜਾਂਦਾ ਕੰਮ। ਸੋ ਇਹ ਹਾਲਾਤ ਨੇ ਗੁਰਦਾਸਪੁਰ ਦੇ ਬੱਸ ਸਟੈਂਡ ਦੇ। ਔਰ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਇਹਦਾ ਉਦਘਾਟਨ ਹੋਣਾ ਸੀ ਤਾਂ ਇਹਦੇ ਵਾਸਤੇ ਬੜੀ ਜਦੋਜਹਿਦ ਕੀਤੀ ਗਈ ਜੀ। ਸੋ ਮੌਜੂਦਾ ਸਰਕਾਰ ਵੱਲੋਂ ਵੀ ਬੜੇ ਪਹਿਰੇ ਦਿੱਤੇ ਗਏ ਔਰ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਵੱਲੋਂ ਵੀ ਬੜੀ ਜਦੋਜਹਿਦ ਕੀਤੀ ਗਈ ਔਰ ਬੜੇ ਬੜੇ ਉੱਚੇ ਦਾਅਵੇ ਵੀ ਕੀਤੇ ਗਏ ਔਰ ਇਹਦੀ ਲਾਈਫ ਵੱਲੋਂ ਵੀ ਦੱਸਿਆ ਗਿਆ ਵੀ ਇਹਦੀ ਲਾਈਫ ਬਹੁਤ ਜ਼ਿਆਦਾ ਬੱਸ ਸਟੈਂਡ ਦੀ। ਪਰ ਅੱਜ ਹਾਲਾਤ ਜਿਹੜੇ ਆ ਜੀ, ਬਾਰਿਸ਼ ਨੇ ਜਿਹੜੀ ਆ, ਮੇਰੇ ਹਿਸਾਬ ਨਾਲ ਜਿਹੜੀ ਆ ਬਰਸਾਤ ਦਾ ਮੌਸਮ ਆ ਔਰ ਪਹਿਲੀ ਬਾਰਿਸ਼ ਹੀ ਆ ਜਿਹੜੀ ਲਗਾਤਾਰ ਪਈ ਹੈ ਜੀ ਅੱਜ, ਔਰ ਇੱਕ ਬਾਰਿਸ਼ ਨੇ ਜਿਹੜਾ ਵਾ ਜੀ ਇਹਦਾ ਰਿਜ਼ਲਟ ਕੱਢਤਾ ਵਾ ਵੀ ਇਹਦਾ ਰਿਜ਼ਲਟ ਕੀ ਹੈ ਜੀ ਬੱਸ ਸਟੈਂਡ ਦਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ। ਸੋ ਹੋਰ ਵੀ ਕੁਝ ਦੇਖਦੇ ਹਾਂ ਇੱਥੇ, ਜੇ ਕੋਈ ਵਿਅਕਤੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜੀ।
ਦੇਖੋ ਜੀ, ਅਸੀਂ ਤੇ ਰੋਜ਼ ਅਪ ਡਾਊਨ ਕਰਨੇ ਹੁੰਦੇ ਆ, ਗੁਰਦਾਸਪੁਰ ਤੋਂ ਮੁਕੇਰੀਆਂ ਅਪ ਡਾਊਨ ਕਰਨੇ।
ਜੀ ਜੀ।
ਇਹ ਦੇਖੋ ਜੀ, ਇਹਨਾਂ ਚੋ ਰਿਹਾ, ਇਹਨੂੰ ਮੁਕੰਮਲ ਕਿਸੇ ਨੂੰ ਕਹਿ ਕੇ ਜਾਂ ਮੁਰੰਮਤ ਕਰਾ ਦਿੱਤੀ ਜਾਏ ਇਹਦੀ, ਤੇ ਫਿਰ ਵੀ ਸਵਾਰੀਆਂ ਨੂੰ ਬੜੀ ਮੁਸ਼ਕਲ ਤੰਗੀ ਹੁੰਦੀ ਆ ਆਉਣ ਜਾਣ ਵਾਸਤੇ।
ਪਰ ਭਾਜੀ, ਅਜੇ ਤੱਕ ਕਰੋੜਾਂ ਰੁਪਈਆ ਲਾ ਕੇ ਹੁਣ ਤੇ ਦਾ ਬਣਿਆ ਜੇ, ਤੇ ਨਵੇਂ ਦਾ ਇਹ ਹਾਲ ਹੋ ਗਿਆ ਤੇ ਗਾਂਹ ਕੀ ਬਣੇਗਾ ਇਹਦਾ?
ਇਹ ਸਾਰੇ ਪਾਸੇ ਇਹੋ ਹੀ ਹਾਲ ਆ, ਕੋਈ ਪੁੱਛ ਗਿੱਛ ਕੋਈ ਨਹੀਂ ਸੁਣਦਾ ਹੈਗਾ ਕਿਸੇ ਦੀ ਗੱਲ ਅੱਜ ਕੱਲ੍ਹ। ਫਿਰ ਵੀ ਚਲੋ ਅਸੀਂ ਪ੍ਰਸ਼ਾਸਨ ਨੂੰ ਕਹਾਂਗੇ ਜਾਂ ਕਿੰਨਾ ਵੀ ਜਿਨ੍ਹਾਂ ਦੇ ਹੱਥ ਹੈਗਾ ਕੰਮ, ਇਹ ਜ਼ਰੂਰ ਕੰਮ ਕਰਾਉਣਾ ਚਾਹੀਦਾ ਹੈ।
ਦਿੱਕਤ ਕਿੰਨੀ ਕੁ ਆ ਰਹੀ ਹੈ? ਕਿੰਨੀ ਕੁ ਮੁਸ਼ਕਲ ਆਉਂਦੀ ਭਾਜੀ?
ਮੁਸ਼ਕਲ ਫਿਰ ਆਉਣ ਜਾਣ ਵਾਸਤੇ ਸਵਾਰੀਆਂ, ਕੋਈ ਬਾਰਿਸ਼ ਜ਼ਿਆਦਾ ਹੋ ਜਾਏ ਫਿਰ ਉਰੇ ਪਰੇ ਖਲੋਣਾ ਪੈਂਦਾ ਲੋਕਾਂ ਨੂੰ ਫਿਰ।
ਪੈਰ ਵੀ ਸਲਿੱਪ ਹੋ ਸਕਦਾ ਭਾਜੀ ਤੇ।
ਪੈਰ ਹੁਣੇ ਦੋ ਤਿੰਨ ਜਾਣੇ ਹੁਣੇ ਸਲਿੱਪ ਹੋਏ ਨੇ ਖਲੋਤੇ ਖਲੋਤੇ ਸਾਡੇ।
ਡਿੱਗੇ ਆ।
ਹਾਂਜੀ।
ਹਲੇ ਇਹਦਾ ਕੰਮ ਵੀ ਚੱਲਦਾ ਪਿਆ ਉੱਪਰ, ਜਿਵੇਂ ਗੁੰਮਟ ਹਲੇ ਕੰਮ ਚੱਲਦਾ ਪਿਆ ਤੇ ਚੱਲਦੇ ਕੰਮ 'ਚ ਚੋਣ ਲੱਗ ਪਿਆ, ਗੁੰਮਟ ਬਣ ਰਿਹਾ ਉੱਪਰ ਹਲੇ।
ਹਾਂਜੀ।
ਪੂਰਾ ਮੁਕੰਮਲ ਵੀ ਨਹੀਂ ਹੋਇਆ ਤੇ ਫਿਰ ਵੀ ਕੰਮ ਇਹ ਹਾਲਾਤ ਹੋ ਗਏ ਨੇ ਤੇ ਗਾਂਹ
ਹਾਂ, ਹੈ 2 ਸਾਲ ਹੀ ਹੋਏ ਨੇ, 3 ਸਾਲ ਹੋਏ ਨੇ, ਇਹ ਹਾਲ ਹੋ ਗਿਆ ਤੇ।
ਤੇ ਅੱਗੇ ਤਾਂ ਬੜਾ ਔਖਾ ਹੋ ਜਾਣਾ ਫਿਰ।
ਅੱਗੋਂ ਫਿਰ ਜ਼ਿਆਦਾ ਮੁਸ਼ਕਲ ਹੋਏਗੀ। ਹਾਂਜੀ।
ਸੋ ਦੇਖੋ, ਅਸੀਂ ਲਗਾਤਾਰ ਜਿਹੜਾ ਵਾ ਜੀ, ਜਿਹੜੀਆਂ ਸਵਾਰੀਆਂ ਆ ਰਹੀਆਂ, ਜਿਹੜੇ ਲੋਕ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਨੇ ਵੀ ਦੱਸਿਆ ਵਾ ਵੀ ਵੱਡੀ ਮੁਸ਼ਕਲ ਆ, ਨਵਾਂ ਬੱਸ ਸਟੈਂਡ ਬਣਿਆ ਵਾ ਔਰ ਨਵਾਂ ਬੱਸ ਸਟੈਂਡ ਜਿਹੜਾ ਚੋ ਰਿਹਾ ਵਾ। ਉਹ ਦੱਸੋ, ਕਰੋੜਾਂ ਰੁਪਈਆ ਇੱਥੇ ਲੱਗਾ ਜੀ, ਕਰੋੜਾਂ ਰੁਪਈਆ ਖਰਚ ਕੀਤਾ, ਪਰ ਨਵਾਂ ਬੱਸ ਸਟੈਂਡ ਚੋ ਰਿਹਾ ਵਾ ਔਰ ਹਾਲਾਤ ਦੇਖ ਲਓ ਕੀ ਨੇ। ਸੋ ਸਵਾਰੀਆਂ ਵੀ ਇੱਥੇ ਆ ਰਹੀਆਂ, ਪੁੱਛ ਲੈਣੇ। ਭਾਜੀ, ਕਰੋੜਾਂ ਰੁਪਈਆ ਲਾ ਕੇ ਬੱਸ ਸਟੈਂਡ ਨੂੰ ਬਣਾਇਆ ਵਾ ਨਵੇਂ ਨੂੰ, ਔਰ ਇਹ ਚੋਣ ਡਿਆ ਪਿਆ ਭਾਜੀ, ਬੜੇ ਮਾੜੇ ਹਾਲਾਤ ਹੋ ਗਏ।
ਬੜੀ ਮਾੜੀ ਗੱਲ ਆ, ਜਿਹੜਾ ਇੰਨੇ ਪੈਸੇ ਲਾ ਕੇ ਬੱਸ ਸਟੈਂਡ ਬਣਾਇਆ ਨਵਾਂ, ਵਧੀਆ ਵਿੱਚ ਮਟੀਰੀਅਲ ਪਾਉਣਾ ਚਾਹੀਦਾ।
ਬਿਲਕੁਲ।
ਤੇ ਦੇਖੋ, ਮਾੜਾ ਮਟੀਰੀਅਲ ਪਿਆ ਤਾਂ ਹੀ ਇਹ ਕਿੰਨਾ ਚਿਰ ਹੋਇਆ ਬਣੇ ਨੂੰ?
ਅਜੇ 2 ਸਾਲ ਭਾਜੀ।
ਹਾਂਜੀ, ਤੇ ਇਹ ਫਿਰ ਮਾੜੀ ਗੱਲ ਹੈ ਨਾ।
ਜੇ ਹੁਣ ਇਹ ਆ ਗਿਆ ਤਾਂ ਭਾਜੀ, ਗਾਂਹ ਆਉਣ ਵਾਲੇ ਸਮੇਂ 'ਚ ਕੀ ਹਾਲਾਤ ਹੋਣਗੇ?
ਗਾਂਹ ਜਿੱਦਾਂ ਪਾਣੀ ਆਉਂਦਾ ਪਿਆ ਤੇ ਡਿੱਗ ਪੈਣੀ ਛੱਤ ਲੱਗਦਾ ਇਹਦੀ।
ਹਨਾ?
ਹਾਂਜੀ।
ਔਰ ਨੁਕਸਾਨ ਵੀ ਹੋ ਸਕਦਾ ਭਾਜੀ ਵੱਡਾ ਕੋਈ।
ਨੁਕਸਾਨ ਹੋ ਸਕਦਾ, ਸਵਾਰੀਆਂ ਇੱਥੇ ਵੇਟ ਕਰਦੀਆਂ ਬੱਸ ਦੀ, ਜਿੱਦਾਂ ਮੰਨ ਲਓ ਇੱਥੇ ਬੈਠੀਆਂ ਹੁੰਦੀਆਂ ਸਵਾਰੀਆਂ, ਕਦੇ ਛੱਤ ਡਿੱਗ ਸਕਦੀ ਜੇ ਜਿਹੜੇ ਹਿਸਾਬ ਨਾਲ ਦੇਖੋ।
ਅੱਜ ਤੇ ਕਹਿ ਰਹੇ ਡਿੱਗੇ ਵੀ ਆ ਬੰਦੇ ਭਾਜੀ ਤੇ ਕਈ ਬੰਦੇ ਸਲਿੱਪ ਹੋਏ ਆ ਜੀ।
ਇਹ ਪਾਣੀ ਜਿੱਦਾਂ ਖੜਿਆ ਜੀ ਤੇ ਡਿੱਗ ਸਕਦੇ ਬੰਦੇ, ਜਿੱਦਾਂ ਹੁਣ ਸਵਾਰੀਆਂ ਚੜ੍ਹਦੀਆਂ ਇੱਥੋਂ ਬੱਸ 'ਚ ਕੋਈ ਚੜ੍ਹਾਉਣ ਆਉਂਦਾ ਨਾ।
ਬਿਲਕੁਲ ਬਿਲਕੁਲ।
ਨੁਕਸਾਨ ਹੋ ਸਕਦਾ।
ਨੁਕਸਾਨ ਹੋ ਸਕਦਾ। ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ ਇਹਦੀ ਇਹੀ ਆ ਵੀ ਇਹਦੀ ਵਧੀਆ ਚਾਹੀਦਾ ਸੀ, ਪਹਿਲਾਂ ਜਾਂਚ ਹੋਣੀ ਚਾਹੀਦੀ।
ਹਾਂ, ਬਿਲਕੁਲ।
ਵੀ ਕਿੰਨੇ ਕੁ ਪੈਸੇ ਲੱਗੇ ਆ, ਕਿਹੜਾ ਮਟੀਰੀਅਲ ਲੱਗਾ ਵਿੱਚ, ਜਾਂਚ ਹੋਣੀ ਚਾਹੀਦੀ।
ਠੀਕ, ਧੰਨਵਾਦ ਭਾਜੀ। ਸੋ ਦੇਖੋ, ਇਹ ਸਵਾਰੀਆਂ ਨੇ ਜਿਹੜੀਆਂ ਆਪਣੀਆਂ ਦੱਸ ਰਹੀਆਂ ਨੇ ਵੀ ਜਾਂਚ ਹੋਣੀ ਚਾਹੀਦੀ ਹੈ ਔਰ ਪਤਾ ਕਰਨਾ ਚਾਹੀਦਾ ਵੀ ਇਹ ਕਹਾਣੀ ਕੀ ਇਹਦੇ ਵਿੱਚ ਅਸਲ ਵਿੱਚ ਗੁੰਝਲ ਕੀ ਆ। ਆਹ ਦੇਖੋ ਦੂਸਰੀ ਸਾਈਡ, ਉਹ ਤੁਹਾਨੂੰ ਉਸ ਸਾਈਡ ਦਿਖਾਈ ਹੈ, ਇਸ ਸਾਈਡ ਤੇ ਵੀ ਦੇਖੋ ਤੁਸੀਂ, ਇਹ ਵੀ ਉੱਪਰੋਂ ਚੋ ਰਿਹਾ ਵਾ ਔਰ ਨੀਚੇ ਜਿਹੜਾ ਪਾਣੀ ਡਿੱਗ ਰਿਹਾ ਵਾ ਜੀ ਲਗਾਤਾਰ। ਔਰ ਇਸ ਤੋਂ ਅੱਗੇ ਵੀ ਹੈ ਜੀ, ਕਈ ਜਗ੍ਹਾ ਤੇ ਜਿਹੜਾ ਵਾ ਇਹੀ ਹਾਲਾਤ ਨੇ, ਲਗਾਤਾਰ ਪਾਣੀ ਡਿੱਗ ਰਿਹਾ ਵਾ। ਔਰ ਮੈਂ ਤਾਂ ਹੈਰਾਨ ਬੜਾ ਵਾਂ ਕਿ ਪਹਿਲੀ ਬਰਸਾਤ ਨਾਲ ਇਹ ਹਾਲਾਤ ਹੋ ਗਏ ਆ ਔਰ ਗਾਂਹ ਕੀ ਬਣੇਗਾ। ਔਰ ਸਫਾਈ ਨੂੰ ਲੈ ਕੇ ਵੀ ਇੱਥੇ ਦੱਸੋ ਤੁਸੀਂ, ਸਫਾਈ ਦੇ ਵੀ ਬੜੇ ਮਾੜੇ ਹਾਲ ਆ ਜੀ। ਉਹ ਦੇਖੋ ਡਸਟਬਿਨ, ਕੁੱਤੇ ਇੱਥੇ ਜਿਹੜੇ ਆ ਜੀ ਡਸਟਬਿਨ ਵਿੱਚ ਮੂੰਹ ਮਾਰ ਰਹੇ ਆ ਔਰ ਤਕਰੀਬਨ ਜਿਹੜਾ ਵਾ ਗੰਦਗੀ ਪਈ ਦੀ ਆ, ਉਹਦੇ ਵੱਲ ਵੀ ਕਿਸੇ ਦਾ ਧਿਆਨ ਨਹੀਂ ਹੈਗਾ। ਸੋ ਤਕਰੀਬਨ ਜਿਹੜਾ ਵਾ ਧਿਆਨ ਦੇਣ ਦੀ ਲੋੜ ਹੈ ਜੀ। ਸੋ ਸਾਨੂੰ ਲਗਾਤਾਰ ਲੋਕ ਫੋਨ ਕਰ ਰਹੇ ਸੀ ਕਿ ਇਸ ਬੱਸ ਸਟੈਂਡ ਦੇ ਵਿੱਚ ਜਿਹੜਾ ਵਾ ਬੱਸ ਸਟੈਂਡ ਚੋ ਰਿਹਾ ਵਾ, ਸਮੱਸਿਆ ਵੱਡੀ ਆ, ਇਹਨੂੰ ਉਜਾਗਰ ਕਰੋ। ਸੋ ਇਹ ਦਿਖਾਈ ਖਬਰ ਸੀ ਜੀ। ਸਾਡਾ ਮਕਸਦ ਇਹੀ ਹੈ ਵੀ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚੇ ਔਰ ਜੇ ਰਿਪੇਅਰ ਦੀ ਲੋੜ ਹੈ ਤਾਂ ਰਿਪੇਅਰ ਕੀਤੀ ਜਾਵੇ ਔਰ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨੁਕਸਾਨ ਤਾਂ ਹੋ ਸਕਦਾ ਆ। ਹਾਂਜੀ।
ਕੀ ਹੱਲ ਹੋਣਾ ਚਾਹੀਦਾ ਭੈਣ ਜੀ ਇਹਦਾ?
ਇਹਨਾਂ ਦਾ ਸਹੀ ਕਰਨਾ ਚਾਹੀਦਾ ਆ।
ਰਿਪੇਅਰ ਹੋਣੀ ਚਾਹੀਦੀ।
ਹਾਂਜੀ।
ਕੀ ਮੰਗ ਕਰਦੇ ਹੋ ਭਾਈ? ਨਵਾਂ ਬੱਸ ਸਟੈਂਡ, ਕਰੋੜਾਂ ਰੁਪਈਆ ਲੱਗਾ, ਪਰ ਇਹਦਾ ਹਾਲਾਤ ਮਾੜੇ ਹੋ ਗਏ ਆ, ਚੋ ਰਿਹਾ ਵਾ।
ਇਹ ਇੱਦਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਦਾ ਕੋਈ ਹੱਲ ਕਰੇ। ਜੇ ਨਵੇਂ ਦੇ ਹਾਲ ਆ ਤੇ ਪੁਰਾਣੇ ਦਾ ਕੀ ਹਾਲ ਹੁੰਦਾ ਹੈਗਾ? ਹਲ ਤੇ ਚਲੋ।
ਸੋ ਭਾਜੀ, ਅੱਜ ਹੁਣੇ ਕਹਿੰਦੇ ਵੀ ਦੋ ਤਿੰਨ ਬੰਦੇ ਸਲਿੱਪ ਵੀ ਹੋ ਗਏ ਤੇ ਡਿੱਗ ਗਏ ਆ।
ਡਿੱਗ ਕੇ ਸੱਟਾਂ ਲੱਗਣੀਆਂ ਜੇ, ਇੰਨਾ ਹਾਲ ਹਾਲ ਹੀ ਬਹੁਤ ਮਾੜਾ, ਚਿੱਕੜ ਹੀ ਚਿੱਕੜ ਹੋਇਆ ਤੇ ਡਿੱਗਣਾ ਤਾਂ ਹੈ ਲੋਕਾਂ ਨੇ।
ਪਰ ਨਵੀਂ ਬਿਲਡਿੰਗ ਦਾ ਇਹ ਹਾਲ ਆ ਭਾਜੀ, ਤੇ ਗਾਂਹ ਪੁਰਾਣੀਆਂ ਦਾ ਕੀ ਫਿਰ ਆਉਣ ਵਾਲੇ ਸਮੇਂ 'ਚ ਕੀ ਹੋਏਗਾ ਨਾ ਇਹ ਤਾਂ
ਇਹ ਤਾਂ ਹੁਣ ਇਹਨਾਂ ਸਰਕਾਰ ਨੂੰ ਚਾਹੀਦਾ ਜੀ ਗੱਲ ਤੇ।
ਕੀ ਮੰਗ ਕੀ ਕਰਦੇ ਭਾਜੀ?
ਮੰਗਦੇ ਇਹੋ ਕਰਦੇ ਵੀ ਸਰਕਾਰ ਨੂੰ ਚਾਹੀਦਾ ਵੀ ਇਹਦਾ ਕੋਈ ਹੱਲ ਕਰੇ ਤੇ ਚੰਗੀ ਕੋਈ ਚੀਜ਼ ਬਣਾਉਣ।
ਬਿਲਕੁਲ।
ਹਾਂ।